ਇਹ ਤੱਥ ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਪੰਜਾਬੀ ਨਾਵਲ ਦਾ ਉਦਭਵ ਪੱਛਮੀ ਨਾਵਲ ਦੇ ਪ੍ਰਭਾਵ ਹੇਠਾਂ ਹੋਇਆ ਹੈ। ਬਤੌਰ ਰੂਪਕਾਰ ਇਹ ਰੂਪ ਪੱਛਮੀ ਨਾਵਲ ਨਾਲ ਪ੍ਰਵੇਸ਼ ਕੀਤਾ, ਜਦ ਕਿ ਇਸ ਅੰਦਰਲੀ ਰਚਨਾਤਮਕ ਸਮੱਗਰੀ ਪੰਜਾਬੀਆਂ ਦੇ ਆਪਣੇ ਚਿੰਤਨ ਅਤੇ ਆਪਣੀਆਂ ਪਰੰਪਰਾਵਾਂ ਨਾਲ ਜੁੜੀ ਹੋਈ ਸੀ। ਇਹੀ ਕਾਰਨ ਹੈ ਕਿ ਅਕਸਰ ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਨਾਵਲ ਦੀਆਂ ਕਥਾਨਕ ਰੂੜ੍ਹੀਆਂ ਮੱਧਕਾਲੀ ਕਿੱਸਾ ਕਾਵਿ ਅਤੇ ਜਨਮ ਸਾਖੀ ਨਾਲ ਜੁੜੀਆਂ ਹੋਈਆਂ ਹਨ। ਭਾਈ ਵੀਰ ਸਿੰਘ, ਜਿਸ ਨੂੰ ਪੰਜਾਬੀ ਦਾ ਪਹਿਲਾ ਮੌਲਿਕ ਨਾਵਲਕਾਰ ਮੰਨਿਆ ਜਾਂਦਾ ਹੈ, ਉਹਨਾਂ ਦੇ ਨਾਵਲ ਨਾਲ ਪੰਜਾਬੀ ਨਾਵਲ ਦਾ ਉਦਭਵ ਹੋਇਆ। ਉਹਨਾਂ ਦਾ ਨਾਵਲ ਸੁੰਦਰੀ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਹੈ। ਭਾਈ ਵੀਰ ਸਿੰਘ ਤੋਂ ਪਹਿਲਾਂ ਦੋ ਨਾਵਲ ਅੰਗਰੇਜ਼ੀ ਤੋਂ ਅਨੁਵਾਦ ਹੋਏ ਮਿਲਦੇ ਹਨ। ਪਹਿਲਾ ਨਾਵਲ ਹੈ ਪਿਲਗ੍ਰਿਮ ਪ੍ਰੋਗਰੈਸ, ਜੋ ਬਨੀਅਨ ਜੋ ਜਾਨ ਬਨੀਅਨ ਦੁਆਰਾ ਲਿਖਿਆ ਹੋਇਆ ਸੀ। ਇਹ ਨਾਵਲ ਪੰਜਾਬੀ ਵਿੱਚ ਯਿਸੂਈ ਮੁਸਾਫਰ ਦੀ ਯਾਤਰਾ ਦੇ ਨਾਂ ਹੇਠ ਅਠਾਰਾਂ ਸੌ ਉਣਾਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ। ਦੂਸਰਾ ਨਾਵਲ ਅੰਗਰੇਜ਼ੀ ਨਾਵਲ ਦਾ ਅਨੁਵਾਦ ਹੈ, ਜਿਸ ਨੂੰ ਲੁਧਿਆਣੇ ਦੇ ਈਸਾਈ ਮਿਸ਼ਨਰੀਆਂ ਨੇ ਛਪਵਾਇਆ ਸੀ। ਜੋਤਿਰਦੈ ਨਾਵਲ ਦਾ ਕੇਂਦਰੀ ਮਨੋਰਥ ਅੰਗਰੇਜ਼ੀ ਰਾਜ ਦੀ ਵਡਿਆਈ ਅਤੇ ਭਾਰਤੀ ਚਿੰਤਨ ਅਤੇ ਚੇਤਨਾ ਨੂੰ ਛਟਿਆਉਣਾ ਸੀ। ਅਸਲ ਉਦੇਸ਼ ਈਸਾਈਅਤ ਦਾ ਪ੍ਰਚਾਰ ਕਰਨਾ ਸੀ। ਇਸ ਤਰ੍ਹਾਂ ਪਿਲਗ੍ਰਿਮ ਪ੍ਰੋਗਰੈਸ ਦਾ ਮੂਲ ਥੀਮ ਜਿੱਥੇ ਈਸਾਈਅਤ ਦੀ ਵਡਿਆਈ ਕਰਨਾ ਸੀ, ਉੱਥੇ ਇਸ ਰਚਨਾ ਦੇ ਅੰਤ ਹਿੰਦੂ ਧਰਮ ਤੇ ਇਸਲਾਮ ਧਰਮ ਉੱਪਰ ਕਿੰਤੂ ਉਠਾਏ ਹਨ। ਡਾਕਟਰ ਜੋਗਿੰਦਰ ਸਿੰਘ ਰਾਹੀ ਜੋਤਿਰਉਦੈ ਦੇ ਬਾਰੇ ਇੰਝ ਲਿਖਦੇ ਹਨ: ਜੋਤਿਰਉਦੈ ਵਰਗੀਆਂ ਰਚਨਾਵਾਂ ਵਿੱਚ ਯਥਾਰਥਵਾਦੀ ਜੁਗਤਾਂ ਦੁਆਰਾ ਸਮਾਜਿਕ ਸੱਭਿਆਚਾਰਕ ਜ਼ਿੰਦਗੀ ਦੀਆਂ ਕਮਜ਼ੋਰੀਆਂ ਉਘਾੜੀਆਂ ਗਈਆਂ, ਜਿਨ੍ਹਾਂ ਕਮਜ਼ੋਰੀਆਂ ਦੇ ਹਵਾਲੇ ਨਾਲ ਈਸਾਈਅਤ ਤੇ ਅੰਗਰੇਜ਼ੀ ਰਾਜ ਤੇ ਪੱਛਮੀ ਸੱਭਿਅਤਾ ਦੀ ਬਿਹਤਰੀ ਜਤਾਈ ਗਈ ਹੈ। ਇਹ ਦੋਵੇਂ ਨਾਵਲ ਭਾਵੇਂ ਈਸਾਈ ਮਿਸ਼ਨਰੀਆਂ ਨੇ ਆਪਣੇ ਪ੍ਰਚਾਰ ਹਿੱਤਾਂ ਲਈ ਪ੍ਰਕਾਸ਼ਿਤ ਕਰਵਾਏ ਸਨ, ਪਰੰਤੂ ਪੰਜਾਬੀ ਵਿੱਚ ਇਹਨਾਂ ਦਾ ਪ੍ਰਕਾਸ਼ਨ ਆਪਣੇ ਆਪ ਵਿੱਚ ਇੱਕ ਇਤਿਹਾਸਕ ਘਟਨਾ ਸੀ ਕਿ ਇਹਨਾਂ ਰਾਹੀਂ ਨਾਵਲ ਰੂਪ ਦਾ ਆਗਮਨ ਹੋਇਆ ਸੀ। ਪੰਜਾਬੀ ਨਾਵਲ ਦੇ ਇਤਿਹਾਸ ਦੇ ਪ੍ਰਸੰਗ ਵਿੱਚ ਪੰਜਾਬੀ ਦਾ ਪਹਿਲਾ ਮੌਲਿਕ ਨਾਵਲਕਾਰ ਭਾਈ ਵੀਰ ਸਿੰਘ ਹੈ। ਉਸਨੇ ਆਪਣੇ ਚਾਰ ਨਾਵਲਾਂ ਸੁੰਦਰੀ, ਬਿਜੈ ਸਿੰਘ, ਸਤਵੰਤ ਕੌਰ ਅਤੇ ਬਾਬਾ ਨੋਧ ਸਿੰਘ ਇਤਿਹਾਸ ਦੀ ਗੌਰਵਤਾ ਅਤੇ ਸਿੱਖ ਦੀ ਵਡਿਆਈ ਨੂੰ ਗਲਪ ਬਿੰਬ ਵਿੱਚ ਪ੍ਰਸਤੁਤ ਕੀਤਾ ਹੈ। ਪਹਿਲੇ ਤਿੰਨ ਨਾਵਲ ਅਠਾਰ੍ਹਵੀਂ ਸਦੀ ਦੇ ਇਤਿਹਾਸ ਉੱਪਰ ਕੇਂਦਰਿਤ ਸਨ। ਉੱਥੇ ਬਾਬਾ ਨੋਧ ਸਿੰਘ ਸਮਾਜ ਸਮਕਾਲੀ ਸਮਾਜ ਦੀਆਂ ਉਹਨਾਂ ਸਮੱਸਿਆਵਾਂ ਨੂੰ ਪੇਸ਼ ਕਰਦਾ ਹੈ ਜੋ ਸਿੱਖ ਧਰਮ ਤੋਂ ਵਿਛੜਨ ਜਾਂ ਬੇਮੁਖ ਹੋਣ ਕਾਰਨ ਪੈਦਾ ਹੋਈਆਂ ਹਨ। ਭਾਈ ਵੀਰ ਸਿੰਘ ਦੇ ਨਾਵਲ ਸਿੱਖ ਧਰਮ, ਸਿੱਖ ਇਤਿਹਾਸ ਅਤੇ ਸਿੱਖ ਧਰਮਾਂ ਦੀ ਪਰਸਪਰ ਖਿੱਚੋਤੜ ਵਿੱਚੋਂ ਉੱਭਰੇ ਹਨ। ਭਾਈ ਵੀਰ ਸਿੰਘ ਦੇ ਸਮਕਾਲੀ ਨਾਵਲਕਾਰਾਂ ਵਿੱਚੋਂ ਮੋਹਨ ਸਿੰਘ ਵੈਦ, ਚਰਨ ਸਿੰਘ ਸ਼ਹੀਦ, ਹਰਬਖਸ਼ ਸਿੰਘ ਦਾ ਨਾਂ ਵਰਣਨਯੋਗ ਹੈ, ਜਿਨ੍ਹਾਂ ਨੇ ਸਿੱਖ ਧਰਮ ਅਤੇ ਸਿੱਖ ਧਰਮ ਤੋਂ ਟੁੱਟੇ ਸਮਾਜ ਦੀਆਂ ਅਲਾਮਤਾਂ ਦਾ ਗਲਪੀ ਰੂਪ ਪ੍ਰਸਤੁਤ ਕੀਤਾ ਹੈ। ਭਾਈ ਮੋਹਨ ਸਿੰਘ ਨਾਵਲ ਭਾਈ ਮੋਹਨ ਸਿੰਘ ਵੈਦ ਦੇ ਨਾਵਲ ਸੁਖਦੇਵ ਕੌਰ, ਇੱਕ ਸਿੱਖ ਘਰਾਣਾ, ਕਪਟੀ ਮਿੱਤਰ, ਸੁਸ਼ੀਲ ਵਿਧਵਾ, ਦੰਪਤੀ ਪਿਆਰ ਅਤੇ ਲੜਾਕੀ ਸੱਸ ਕਾਫੀ ਪ੍ਰਸਿੱਧ ਰਹੇ ਹਨ। ਚਰਨ ਸਿੰਘ ਸ਼ਹੀਦ ਦੇ ਤਿੰਨ ਇਤਿਹਾਸਕ ਨਾਵਲ ਦਲੇਰ ਕੌਰ, ਰਣਜੀਤ ਕੌਰ ਅਤੇ ਚੰਚਲ ਮੂਰਤੀ ਹਨ। ਇਸੇ ਤਰ੍ਹਾਂ ਸ਼ਰਾਬ ਕੌਰ ਅਤੇ ਦੋ ਵੋਟੀਆਂ ਨਾਵਲ ਰਾਹੀਂ ਚਰਨ ਸਿੰਘ ਸ਼ਹੀਦ ਨੇ ਸਮਾਜਿਕ ਬੁਰਾਈਆਂ ਨੂੰ ਉਘਾੜਿਆ ਹੈ। ਮੋਹਨ ਸਿੰਘ ਵੈਦ ਅਤੇ ਚਰਨ ਸਿੰਘ ਸ਼ਹੀਦ ਨੇ ਜਿੱਥੇ ਭਾਈ ਵੀਰ ਸਿੰਘ ਵਾਂਗ ਸਿੱਖ ਇਤਿਹਾਸ ਅਤੇ ਸਿੱਖ ਧਰਮ ਦੀ ਉੱਤਮਤਾ ਨੂੰ ਪ੍ਰਗਟਾਇਆ ਹੈ, ਉੱਥੇ ਨਾਲ ਹੀ ਆਪਣੇ ਕੁਝ ਨਾਵਲਾਂ ਵਿੱਚ ਸਮਾਜਿਕ ਕੁਰੀਤੀਆਂ ਉੱਪਰ ਵੀ ਡੂੰਘਾ ਵਾਰ ਕੀਤਾ ਹੈ। ਹਰਬਖਸ਼ ਸਿੰਘ ਦਾ ਨਾਵਲ ਸ਼ਕੁੰਤਲਾ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਨਾਲ ਉਸਰਿਆ ਹੈ। ਅਮਰ ਸਿੰਘ ਛਾਪੇਵਾਲਾ ਨੇ ਛੋਟੀ ਨੂੰਹ, ਘਰ ਦਾ ਨਿਰਬਾਹ ਅਤੇ ਪ੍ਰੇਮ ਕੌਰ ਨਾਵਲ ਲਿਖੇ ਹਨ। ਇਸੇ ਦੌਰਾਨ ਮਾਸਟਰ ਤਾਰਾ ਸਿੰਘ ਨੇ ਦੋ ਨਾਵਲ ਲਿਖੇ ਹਨ। ਪਹਿਲਾ ਨਾਵਲ ਬਾਬਾ ਤੇਗਾ ਸਿੰਘ ਸਿੱਖ ਇਤਿਹਾਸ ਦੇ ਪਿਛੋਕੜ ਉੱਪਰ ਟਿਕਿਆ ਹੈ ਅਤੇ ਦੂਜੇ ਨਾਵਲ ਪ੍ਰੇਮ ਲਗਨ ਵਿੱਚ ਅਕਾਲੀ ਲਹਿਰ ਅਤੇ ਪੇਂਡੂ ਸਿੱਖੀ ਰਹਿਤਲ ਦਾ ਗਲਪੀ ਚਿੱਤਰ ਹੈ। ਮਾਸਟਰ ਤਾਰਾ ਸਿੰਘ ਨੇ ਸਿੱਖ ਇਤਿਹਾਸ ਦੀ ਸ਼ਾਨ ਨੂੰ ਪ੍ਰਗਟਾਉਂਦਿਆਂ ਉਹਨਾਂ ਕੁਰੀਤੀਆਂ ਦਾ ਵੀ ਉਲੇਖ ਕੀਤਾ ਹੈ ਜੋ ਸਿੱਖ ਸਮਾਜ ਵਿੱਚ ਉਤਪੰਨ ਹੋ ਰਹੀਆਂ ਸਨ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਵਲ ਦੇ ਇਤਿਹਾਸ ਦੇ ਇਸ ਪਹਿਲੇ ਦੌਰ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਪੈਂਤੀ ਵਿੱਚ ਮੁੱਖ ਥੀਮ ਸਿੱਖ ਧਰਮ ਦੀ ਮਹਿਮਾ ਅਤੇ ਸਿੱਖ ਸਮਾਜ ਨੂੰ ਕੁਰੀਤੀਆਂ ਤੋਂ ਸੁਚੇਤ ਕਰਨਾ ਸੀ। ਹੁਣ ਆਪਾਂ ਵਧਾਂਗੇ ਜੀ ਅਗਲੇ ਦੌਰ ਵੱਲ, ਯਾਨੀ ਕਿ ਇਤਿਹਾਸ ਦੇ ਦੂਜੇ ਦੌਰ ਵੱਲ ਵਧਾਂਗੇ। ਪੰਜਾਬੀ ਨਾਵਲ ਵਿੱਚ ਇੱਕ ਨਵਾਂ ਦੌਰ, ਯਾਨੀ ਕਿ ਨਵਾਂ ਦੌਰ ਨਾਨਕ ਸਿੰਘ ਦੇ ਪ੍ਰਵੇਸ਼ ਨਾਲ ਸ਼ੁਰੂ ਹੁੰਦਾ ਹੈ। ਜਿੱਥੇ ਭਾਈ ਵੀਰ ਸਿੰਘ ਅਤੇ ਉਸ ਦੇ ਸਮਕਾਲੀ ਨਾਵਲਕਾਰਾਂ ਦਾ ਕੇਂਦਰੀ ਥੀਮ ਸਿੱਖ ਧਰਮ ਅਤੇ ਸਿੱਖ ਇਤਿਹਾਸ ਦੀ ਗੌਰਵਤਾ ਸੀ, ਉੱਥੇ ਨਾਨਕ ਸਿੰਘ ਨੇ ਪੰਜਾਬੀ ਨਾਵਲ ਨੂੰ ਧਰਮ ਦੇ ਘੇਰੇ ਵਿੱਚੋਂ ਕੱਢ ਕੇ ਸਮਾਜਿਕ ਪਿੱਠ ਭੂਮੀ ਨਾਲ ਜੋੜਿਆ। ਇਹ ਯਾਦ ਰੱਖਣਾ ਹੈ ਜੀ, ਜਿੱਥੇ ਭਾਈ ਵੀਰ ਸਿੰਘ ਜੀ ਨੇ ਸਿੱਖ ਧਰਮ ਦੀ ਵਡਿਆਈ ਕੀਤੀ ਅਤੇ ਧਰਮ ਦੀ ਵਡਿਆਈ ਕਰਕੇ ਆਪਣੇ ਨਾਵਲ ਲਿਖੇ, ਉੱਥੇ ਨਾਨਕ ਸਿੰਘ ਨੇ ਪੰਜਾਬੀ ਨਾਵਲ ਨੂੰ ਧਰਮ ਦੇ ਘੇਰੇ ਵਿੱਚੋਂ ਕੱਢਿਆ ਹੈ ਅਤੇ ਆਪਣੇ ਨਾਵਲਾਂ ਵਿੱਚ ਸਮਾਜ, ਸਮਾਜਿਕ ਕੁਰੀਤੀਆਂ ਅਤੇ ਸਮਾਜਿਕ ਪਿੱਠ ਭੂਮੀ ਨਾਲ ਆਪਣੇ ਨਾਵਲਾਂ ਨੂੰ ਜੋੜਿਆ ਹੈ। ਉਸਦੇ ਨਾਵਲਾਂ ਦੀ ਮੂਲ ਸੁਰ ਆਦਰਸ਼ਵਾਦੀ, ਸੁਧਾਰਵਾਦੀ ਸੀ। ਨਾਨਕ ਸਿੰਘ ਪੰਜਾਬੀਆਂ ਦੀ ਸਿਮਰਤੀ ਵਿੱਚ ਇੰਨਾ ਪ੍ਰਵਾਨ ਸੀ ਕਿ ਉਸ ਨੂੰ ਅੱਜ ਵੀ ਪੰਜਾਬੀ ਦੀ ਨਾਵਲਕਾਰੀ ਦਾ ਪਿਤਾਮਾ ਮੰਨਿਆ ਜਾਂਦਾ ਹੈ। ਇਹ ਯਾਦ ਰੱਖਣਾ ਹੈ ਜੀ, ਨਾਨਕ ਸਿੰਘ ਨੂੰ ਅੱਜ ਵੀ ਪੰਜਾਬੀ ਦੀ ਨਾਵਲਕਾਰੀ ਦਾ ਪਿਤਾਮਾ ਮੰਨਿਆ ਜਾਂਦਾ ਹੈ। ਉਸਦੇ ਪ੍ਰਮੁੱਖ ਨਾਵਲਾਂ ਵਿੱਚੋਂ ਚਿੱਟਾ ਲਹੂ, ਪਵਿੱਤਰ ਪਾਪੀ, ਚਿੱਟਾ ਲਹੂ, ਪਵਿੱਤਰ ਪਾਪੀ, ਗਰੀਬ ਦੀ ਦੁਨੀਆ, ਨਾਸੂਰ, ਆਦਮਖੋਰ, ਇੱਕ ਮਿਆਨ ਦੋ ਤਲਵਾਰਾਂ, ਜੀਵਨ ਸੰਗਰਾਮ ਵਰਣਨਯੋਗ ਹਨ। ਨਾਨਕ ਸਿੰਘ ਦੇ ਸਮਕਾਲ ਵਿੱਚ ਹੀ ਜਸਵੰਤ ਸਿੰਘ ਕੰਵਲ ਪੰਜਾਬੀ ਨਾਵਲ ਨੂੰ ਇੱਕ ਨਵਾਂ ਵਿਸਥਾਰ ਦਿੰਦਾ ਰਿਹਾ ਹੈ। ਉਸਦੇ ਨਾਵਲ ਮਾਰਕਸਵਾਦੀ ਚੇਤਨਾ ਦੀ ਪਿੱਠ ਭੂਮੀ ਵਿੱਚੋਂ ਉਸਰਦੇ ਹੋਏ ਸਮਾਜਿਕ ਅਤੇ ਆਰਥਿਕ ਪਰਿਵਰਤਨ ਦੀ ਗੱਲ ਕਰਦੇ ਹਨ। ਵਿਚਾਰਧਾਰਾ ਪੱਖੋਂ ਕੰਵਲ ਨਾਨਕ ਸਿੰਘ ਨਾਲੋਂ ਵੱਖਰਾ ਹੁੰਦਾ ਹੋਇਆ ਵੀ ਉਹ ਆਦਰਸ਼ਵਾਦੀ ਸੋਚ ਨਾਲ ਜੁੜਿਆ ਰਿਹਾ ਹੈ। ਪੂਰਨਮਾਸ਼ੀ, ਪਾਲੀ, ਰਾਤ ਬਾਕੀ ਹੈ, ਹਾਣੀ, ਲਹੂ ਦੀ ਲੋਅ, ਤੋਸ਼ਾਲੀ ਦੀ ਹੰਸੋ ਉਸਦੇ ਪ੍ਰਮੁੱਖ ਨਾਵਲ ਹਨ। ਲਹੂ ਦੀ ਲੋਅ ਨਾਵਲ ਨਕਸਲੀ ਲਹਿਰ ਨਾਲ ਜੁੜਿਆ ਨਾਵਲ ਹੈ, ਜਿਸ ਵਿੱਚ ਪੁਲਿਸ ਤਸ਼ੱਦਦ ਅਤੇ ਉਹਨਾਂ ਦੀ ਬੇਰਹਿਮ ਸੋਚ ਦਾ ਗਲਪੀ ਚਿੱਤਰ ਹੈ। ਉਸਦੇ ਨਾਵਲ ਤੋਸ਼ਾਲੀ ਦੀ ਹੰਸੋ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ ਹੈ। ਇਸੇ ਕਾਲ ਵਿੱਚ ਸੰਤ ਸਿੰਘ ਸੇਖੋਂ ਦਾ ਨਾਵਲ ਲਹੂ ਮਿੱਟੀ ਬੜਾ ਚਰਚਿਤ ਨਾਵਲ ਸੀ। ਯਾਦ ਰੱਖਣਾ ਹੈ ਜੀ, ਇਸੇ ਕਾਲ ਵਿੱਚ ਸੰਤ ਸਿੰਘ ਸੇਖੋਂ ਦਾ ਲਹੂ ਮਿੱਟੀ ਬੜਾ ਚਰਚਿਤ ਨਾਵਲ ਸੀ, ਜਿਸ ਵਿੱਚ ਕਿਰਸਾਨੀ ਜੀਵਨ ਦਾ ਯਥਾਰਥਵਾਦੀ ਚਿੱਤਰਣ ਸੀ। ਇਹ ਨਾਵਲ ਜ਼ਿੰਦਗੀ ਦੀ ਲੋਅ ਵਿੱਚੋਂ ਉਸਰਿਆ ਨਾਵਲ ਹੈ। ਬਾਬਾ ਆਸਮਾਨ ਉਸ ਉਸਦ ਇੱਕ ਹੋਰ ਇਤਿਹਾਸਕ ਨਾਵਲ ਹੈ। ਆਦਰਸ਼ਵਾਦੀ ਸੋਚ ਨਾਲ ਜੁੜੇ ਨਾਵਲਾਂ ਵਿੱਚੋਂ ਗੁਰਬਖਸ਼ ਸਿੰਘ ਦੇ ਦੋ ਨਾਵਲ ਸਾਹਮਣੇ ਆਏ ਹਨ, ਅਣਵਿਆਹੀ ਮਾਂ ਅਤੇ ਰੁੱਖਾਂ ਦੀ ਜਿਰਾਂਦ। ਉਸਦੇ ਦੋ ਅਜਿਹੇ ਨਾਵਲ ਹਨ ਜਿਨ੍ਹਾਂ ਵਿੱਚ ਪਿਆਰ ਕਬਜ਼ਾ ਨਹੀਂ ਪਹਿਚਾਣ ਹੈ ਦੇ ਸਿਧਾਂਤ ਨੂੰ ਨਾਵਲੀ ਜਗਤ ਰਾਹੀਂ ਉਸਾਰਿਆ ਗਿਆ ਹੈ। ਇਸੇ ਦੌਰ ਦਾ ਚਰਚਿਤ ਨਾਵਲਕਾਰ ਸੁਰਿੰਦਰ ਸਿੰਘ ਨਰੂਲਾ ਹੈ, ਜਿਸ ਨੇ ਪੰਜਾਬੀ ਨਾਵਲ ਨੂੰ ਯਥਾਰਥਵਾਦੀ ਲੀਹਾਂ ਉੱਪਰ ਉਸਾਰਿਆ ਹੈ। ਉਸਦਾ ਬੜਾ ਪ੍ਰਸਿੱਧ ਨਾਵਲ ਪਿਓ ਪੁੱਤਰ ਪੰਜਾਬ ਦੀ ਬਦਲ ਰਹੀ ਜੀਵਨ ਜਾਂਚ ਨੂੰ ਅੰਮ੍ਰਿਤਸਰ ਸ਼ਹਿਰ ਦੇ ਝਰੋਖ ਰਾਹੀਂ ਪ੍ਰਗਟਾਉਂਦਾ ਹੈ। ਉਸਦੇ ਪ੍ਰਮੁੱਖ ਨਾਵਲਾਂ ਵਿੱਚੋਂ ਰੰਗ ਮਹਿਲ, ਦਿਲ ਦਰਿਆ, ਦੀਨ ਤੇ ਦੁਨੀਆ ਬੜੇ ਵਿਚਾਰਨਯੋਗ ਹਨ। ਦਿਲ ਦਰਿਆ ਵਿੱਚ ਦੇਸ਼ ਦੀ ਵੰਡ ਦਾ ਬੜਾ ਬੇਬਾਕ ਬਿੰਬ ਹੈ। ਨਰੂਲਾ ਆਪਣੇ ਨਾਵਲਾਂ ਦੀ ਪ੍ਰਗਤੀਵਾਦੀ ਸੁਰ ਬਾਰੇ ਕਹਿੰਦਾ ਹੈ, ਕਿਸੇ ਵੀ ਸਾਹਿਤਕ ਪੁਸਤਕ ਵਿੱਚ ਜਦੋਂ ਤੱਕ ਪ੍ਰਚਲਿਤ ਸਮਾਜਿਕ ਅਤੇ ਆਰਥਿਕ ਹਾਲਤ ਦਾ ਦਰਸ਼ਨ ਨਾ ਹੋਵੇ, ਉਹ ਅਗਾਂਹਵਧੂ ਨਹੀਂ ਹੋ ਸਕਦੀ। ਉਹ ਸੁਚੇਤ ਤੌਰ 'ਤੇ ਮਾਰਕਸਵਾਦੀ ਚਿੰਤਨ ਨੂੰ ਸਵੀਕਾਰ ਕਰਨ ਵਾਲਾ ਨਾਵਲਕਾਰ ਹੈ। ਇਸੇ ਹੀ ਕਾਲ ਵਿੱਚ ਗੁਰਚਰਨ ਸਿੰਘ ਦਾ ਨਾਵਲ ਵਗਦੀ ਸੀ ਰਾਵੀ, ਸੁਰਜੀਤ ਹੰਸ ਦਾ ਮਿੱਟੀ ਦੀ ਢੇਰੀ ਅਤੇ ਜਗਜੀਤ ਬਰਾੜ ਦਾ ਧੁੱਪ ਦਰਿਆ ਦੀ ਦੋਸਤੀ ਪਰੰਪਰਾ ਨਾਲੋਂ ਵੱਖਰੀ ਸੁਰ ਵਾਲੇ ਨਾਵਲ ਹਨ, ਜਿਨ੍ਹਾਂ ਨੇ ਮਨੁੱਖੀ ਮਨ ਅੰਦਰਲੇ ਦਵੰਦ ਅਤੇ ਆਕਾਂਖਿਆਵਾਂ ਨੂੰ ਬੜੇ ਕਲਾਤਮਕ ਰੂਪ ਵਿੱਚ ਉਸਾਰਨ ਦਾ ਯਤਨ ਕੀਤਾ ਹੈ। ਇਹ ਨਾਵਲ ਪੰਜਾਬੀ ਨਾਵਲਕਾਰੀ ਦੇ ਆਦਰਸ਼ਵਾਦੀ ਚਰਿੱਤਰ ਤੋਂ ਵੱਖਰੇ ਮਨੁੱਖ ਦੀ ਲਘੁਤਾ ਉੱਪਰ ਕੇਂਦਰਿਤ ਹਨ। ਪੰਜਾਬੀ ਨਾਵਲ ਦੇ ਕਾਲ ਖੰਡ ਵਿੱਚ ਨਰਿੰਦਰਪਾਲ ਸਿੰਘ ਦਾ ਯੋਗਦਾਨ ਗੁਣਾਤਮਕ ਤੇ ਗਿਣਾਤਮਕ ਪੱਖੋਂ ਕਾਫ਼ੀ ਰਿਹਾ ਹੈ। ਉਹ ਪੰਜਾਬੀ ਨਾਵਲ ਨੂੰ ਇਤਿਹਾਸ ਚੇਤਨਾ ਨਾਲ ਪ੍ਰਮਾਣਿਕ ਰੂਪ ਵਿੱਚ ਜੋੜਨ ਵਾਲਾ ਨਾਵਲਕਾਰ ਕਿਹਾ ਜਾ ਸਕਦਾ ਹੈ। ਉਸਨੇ ਸਿੱਖ ਇਤਿਹਾਸ ਨਾਲ ਸੰਬੰਧਿਤ ਆਪਣੇ ਚਾਰ ਨਾਵਲਾਂ ਨੂੰ ਇੱਕ ਪੁਸਤਕ ਰੂਪ ਵਿੱਚ ਇਕੱਤਰ ਕਰਕੇ ਸਿਰ ਦੀਜੈ ਕਾਣ ਨਾ ਕੀਜੈ ਨਾਮ ਹੇਠ ਛਾਪਿਆ ਹੈ। ਉਸਦੇ ਦੂਜੇ ਨਾਵਲ ਟਾਪੂ, ਅਮਨ ਦੇ ਰਾਹ, ਪੁੰਨਿਆ ਕੀ ਮੱਸਿਆ ਵਰਣਨਯੋਗ ਹਨ। ਉਸਦਾ ਨਾਵਲ ਬਾ ਮੁਲਾਹਜ਼ਾ ਹੋਸ਼ਿਆਰ ਇਸ ਗੱਲੋਂ ਬੜਾ ਚਰਚਿਤ ਸੀ, ਕਿਉਂਕਿ ਇਸ ਵਿੱਚ ਮਨੁੱਖੀ ਜੀਵਨ ਦਾ ਜੋ ਵਿਕਰਾਲ ਰੂਪ ਸਾਹਮਣੇ ਆ ਰਿਹਾ ਹੈ, ਉਸ ਨੂੰ ਬੜੇ ਬੇਬਾਕ ਢੰਗ ਨਾਲ ਪ੍ਰਸਤੁਤ ਕੀਤਾ ਗਿਆ ਹੈ। ਇਸੇ ਦੌਰ ਖੰਡ ਵਿੱਚ ਸੋਹਣ ਸਿੰਘ ਸੀਤਲ ਦਾ ਨਾਵਲ ਜੁਗ ਬਦਲ ਗਿਆ ਅਤੇ ਤੂਤਾਂ ਵਾਲਾ ਖੂਹ ਬੜੇ ਪ੍ਰਵਾਨ ਹੋਏ ਹਨ, ਕਿਉਂਕਿ ਇਹਨਾਂ ਵਿੱਚ ਕਿਰਸਾਨੀ ਜੀਵਨ ਦੀ ਟੁੱਟ ਭੱਜ ਨੂੰ ਧੁਰ ਅੰਦਰੋਂ ਪਛਾਣਿਆ ਗਿਆ ਹੈ। ਉਸਦੇ ਹੋਰ ਨਾਵਲ ਜੰਗ ਤੇ ਅਮਨ, ਇਚੋਗਿਲ ਨਹਿਰ ਤੱਕ, ਦੀਵੇ ਦੀ ਲੋਅ, ਮੁੱਲ ਦਾ ਮਾਸ, ਅੰਨ੍ਹੀ ਸੁੰਦਰਤਾ ਵਰਣਨਯੋਗ ਹਨ। ਇਸੇ ਕਾਲ ਵਿੱਚ ਕਰਤਾਰ ਸਿੰਘ ਦੁੱਗਲ ਭਾਵੇਂ ਕਹਾਣੀਕਾਰ ਵਜੋਂ ਉੱਭਰਿਆ, ਪਰ ਉਸਦੇ ਨਾਵਲ ਵੀ ਪੰਜਾਬੀ ਨਾਵਲ ਨੂੰ ਨਵਾਂ ਰੰਗ ਦਿੰਦੇ ਰਹੇ। ਆਂਦਰਾਂ, ਨਹੁੰ ਤੇ ਮਾਸ, ਇੱਕ ਦਿਲ ਵਿਕਾਊ ਹੈ, ਹਾਲ ਮੁਰੀਦਾਂ ਦਾ, ਮਾਂ ਪਿਓ ਜਾਏ ਅਤੇ ਫੁੱਲਾਂ ਦਾ ਸਾਥ ਵਰਣਨਯੋਗ ਹਨ। ਦੁੱਗਲ ਸੱਭਿਆਚਾਰਕ ਏਕਤਾ, ਭਾਈਚਾਰੇ ਵੱਖਰੇ ਰੂਪ ਵਿੱਚ ਸੌਰੀ ਦੁੱਗਲ ਸੱਭਿਆਚਾਰਕ ਏਕਤਾ, ਭਾਈਚਾਰੇ ਅਤੇ ਮਨੁੱਖੀ ਦਰਦ ਨੂੰ ਪਛਾਣਨ ਵਾਲਾ ਨਾਵਲਕਾਰ ਹੈ। ਪੰਜਾਬੀ ਨਾਵਲ ਦੇ ਜਾਣੇ ਪਛਾਣੇ ਚਰਿੱਤਰ ਤੋਂ ਵੱਖਰੇ ਰੂਪ ਵਿੱਚ ਉੱਭਰਿਆ ਇੱਕ ਹੋਰ ਨਾਵਲਕਾਰ ਮੋਹਨ ਕਾਹਲੋਂ ਹੈ, ਜਿਸ ਨੇ ਆਪਣੀ ਨਿਸ਼ੰਗਤਾ ਅਤੇ ਤਿੱਖੇ ਕਟਾਕਸ਼ ਰਾਹੀਂ ਪੰਜਾਬੀ ਨਾਵਲ ਵਿੱਚ ਨਵੀਂ ਸੁਰ ਪੈਦਾ ਕੀਤੀ ਸੀ। ਉਸ ਦਾ ਨਾਵਲ ਬੇੜੀ ਤੇ ਬਰੇਤਾ, ਮੱਛਲੀ ਇੱਕ ਦਰਿਆ ਦੀ, ਪਰਦੇਸੀ ਰੁੱਖ, ਗੋਰੀ ਨਦੀ ਦਾ ਗੀਤ, ਬਾਰਾਂਦਰੀ ਦੀ ਰਾਣੀ ਅਤੇ ਕਾਲੀ ਮਿੱਟੀ ਵਰਣਨਯੋਗ ਹਨ। ਉਸ ਦੇ ਨਾਵਲਾਂ ਵਿੱਚ ਕਈ ਵਾਰੀ ਨਿੱਜਕ ਬਿਆਨ ਪਾਠਕਾਂ ਨੂੰ ਅਸ਼ਲੀਲ ਵੀ ਪ੍ਰਤੀਤ ਹੋਣ ਲੱਗਦਾ ਹੈ। ਹਰਨਾਮ ਦਾਸ ਸਹਿਰਾਈ ਇਤਿਹਾਸਕ ਨਾਵਲਾਂ ਦੀ ਲੜੀ ਵਿੱਚ ਪਛਾਣਨਯੋਗ ਨਾਵਲਕਾਰ ਹੈ। ਲੋਹਗੜ੍ਹ, ਸਭਰਾਵਾਂ, ਅਨੂਪ ਕੌਰ ਉਸ ਦੇ ਇਤਿਹਾਸਕ ਨਾਵਲ ਹਨ। ਸਫੈਦਪੋਸ਼, ਪਥਕ, ਸਤਰੰਗ, ਡਾਚੀ ਅਤੇ ਗਲੀ ਮੁਹੱਲੇ ਦੇ ਲੋਕ ਸਮਾਜਿਕ ਪਿੱਠ ਭੂਮੀ ਨਾਲ ਜੋੜੇ ਹੋਏ ਹਨ। ਪੰਜਾਬੀ ਨਾਵਲ ਦੇ ਇਸ ਪ੍ਰਵਾਹ ਵਿੱਚ ਕੇਸਰ ਸਿੰਘ ਦਾ ਜੰਗੀ ਕੈਦੀ, ਕਿਰਪਾਲ ਸਿੰਘ ਕਸੇਲ ਦਾ ਵਾਰਡ ਨੰਬਰ ਦਸ, ਦੇਵਿੰਦਰ ਸਤਿਆਰਥੀ ਦਾ ਘੋੜਾ ਬਾਦਸ਼ਾਹ ਅਤੇ ਹਰੀ ਸਿੰਘ ਦਿਲਬਰ ਦਾ ਬਾਂਹ ਜਿਨ੍ਹਾਂ ਦੀ ਪਕੜੀਏ ਵਰਣਨਯੋਗ ਨਾਵਲੀ ਕਿਰਤਾਂ ਹਨ। ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਗੁਰਦਿਆਲ ਸਿੰਘ, ਸੁਰਜੀਤ ਸਿੰਘ ਸੇਠੀ, ਨਿਰੰਜਨ ਤਸਨੀਮ, ਦਲੀਪ ਕੌਰ ਟਿਵਾਣਾ ਅਤੇ ਸੁਖਬੀਰ ਦਾ ਪ੍ਰਵੇਸ਼ ਬੜਾ ਮੁੱਲਵਾਨ ਹੈ। ਗੁਰਦਿਆਲ ਸਿੰਘ ਦੇ ਨਾਵਲਾਂ ਵਿੱਚ ਭੂਮੀਹੀਣ ਅਤੇ ਛੋਟੀ ਕਿਰਸਾਨੀ ਦੇ ਦੁਖਾਂਤ ਨੂੰ ਪ੍ਰਗਟਾਇਆ ਗਿਆ ਹੈ। ਇਸੇ ਕਰਕੇ ਉਸਨੂੰ ਅਣਹੋਇਆਂ ਦਾ ਮੁਦਈ ਕਿਹਾ ਜਾਂਦਾ ਹੈ। ਗੁਰਦਿਆਲ ਸਿੰਘ ਦੀ ਵਿਸ਼ੇਸ਼ਤਾ ਇਹ ਹੈ ਕਿ ਉਸਨੇ ਪਹਿਲੀ ਵਾਰੀ ਅਣਗੌਲੇ ਵਿਅਕਤੀਆਂ ਦੇ ਦਰਦ ਵਿੱਚੋਂ ਸਮਾਜਿਕ ਅਣਹੋਣੀਆਂ ਦਾ ਬਿੰਬ ਉਸਾਰਿਆ ਹੈ। ਮੜੀ ਦਾ ਦੀਵਾ, ਅੱਧ ਚਾਨਣੀ ਰਾਤ, ਅਣਹੋਏ, ਆਥਣ ਉੱਗਣ, ਅੰਨ੍ਹੇ ਘੋੜੇ ਦਾ ਦਾਨ ਉਸ ਦੇ ਪ੍ਰਮੁੱਖ ਨਾਵਲ ਹਨ। ਗੁਰਦਿਆਲ ਸਿੰਘ ਦੀ ਬਿਰਤਾਂਤ ਚੇਤਨਾ ਜਿੱਥੇ ਲਕੀਰੀ ਪਾਸਾਰ ਵਾਲੀ ਹੈ, ਉੱਥੇ ਸੁਰਜੀਤ ਸਿੰਘ ਸੇਠੀ ਅਤੇ ਨਿਰੰਜਨ ਤਸਨੀਮ ਪੱਛਮੀ ਨਾਵਲੀ ਸ਼੍ਰੇਣੀਆਂ ਤੋਂ ਪ੍ਰਭਾਵਿਤ ਹਨ। ਸੁਰਜੀਤ ਸਿੰਘ ਸੇਠੀ ਨੇ ਚੇਤਨਾ ਪ੍ਰਵਾਹ ਸ਼ੈਲੀ ਰਾਹੀਂ ਮਨੁੱਖੀ ਮਨਾਂ ਅੰਦਰ ਝਾਤ ਪਾ ਕੇ ਉਹਨਾਂ ਦੇ ਦਰਦ ਦੀ ਕਥਾ ਉਸਾਰੀ ਹੈ। ਇੱਕ ਖਾਲੀ ਪਿਆਲਾ, ਆਬਰਾ ਕਦਾਬਰਾ, ਕੱਲ੍ਹ ਵੀ ਸੂਰਜ ਨਹੀਂ ਚੜ੍ਹੇਗਾ ਉਸਦੇ ਪ੍ਰਸਿੱਧ ਨਾਵਲ ਹਨ। ਇੱਕ ਖਾਲੀ ਪਿਆਲਾ ਵਿੱਚ ਮਨੋਵਿਸ਼ਲੇਸ਼ਣ ਵਿਧੀ ਨੂੰ ਅਪਣਾਇਆ ਗਿਆ ਹੈ ਅਤੇ ਡਾਇਰ ਦੀ ਮਨੋਅਵਸਥਾ ਨੂੰ ਚਿੱਤਰਿਆ ਗਿਆ ਹੈ। ਨਿਰੰਜਨ ਤਸਲੀਮ ਨਿਰੰਜਨ ਤਸਨੀਮ ਨੇ ਪੰਜਾਬੀ ਵਿੱਚ ਤਰੇੜਾਂ ਤੇ ਰੂਪ, ਕਸਕ, ਪਰਛਾਵੇਂ, ਰੇਤਛੱਲ, ਅਜਨਬੀ ਲੋਕ, ਸਵੇਰ ਹੋਣ ਤੱਕ, ਇੱਕ ਹੋਰ ਨਵਾਂ ਸਾਲ ਅਤੇ ਗਵਾਚੇ ਅਰਥ ਨਾਵਲ ਲਿਖੇ ਹਨ। ਤਸਨੀਮ ਦੀ ਗਲਪ ਚੇਤਨਾ ਵਿੱਚ ਮਨੁੱਖੀ ਰਿਸ਼ਤਿਆਂ ਦੀ ਟੁੱਟ ਭੱਜ ਅਤੇ ਔਰਤ ਮਰਦ ਦੇ ਰਿਸ਼ਤਿਆਂ ਨੂੰ ਬੜੀ ਸ਼ਿੱਦਲ ਸੋਰੀ ਸ਼ਿੱਦਤ ਨਾਲ ਪੇਸ਼ ਕੀਤਾ ਗਿਆ ਹੈ। ਸੇਠੀ ਅਤੇ ਤਸਨੀਮ ਨੇ ਪੰਜਾਬੀ ਨਾਵਲ ਦੇ ਪਰੰਪਰਾਗਤ ਮੁਹਾਵਰੇ ਨੂੰ ਇੱਕ ਨਵੇਂ ਭਵਿੱਖ ਨਾਲ ਜੋੜਿਆ ਹੈ। ਸੁਰਿੰਦਰ ਜੌਹਰ ਨੇ ਆਪਣੇ ਨਾਵਲਾਂ ਦੇ ਝਰੋਖੇ ਵਿੱਚੋਂ ਉੱਪਰਲੀ ਸ਼੍ਰੇਣੀ ਦੇ ਜੀਵਨ ਬਿਲਾਸ ਨੂੰ ਪ੍ਰਗਟਾਇਆ ਹੈ। ਰਾਤਾਂ ਦੀ ਧੂੜ, ਟੁੱਟੀਆਂ ਤੰਦਾਂ ਅਤੇ ਮੋਈ ਰੁੱਤ ਉਸਦੇ ਚਰਚਿਤ ਨਾਵਲ ਹਨ। ਸੁਖਬੀਰ ਪੰਜਾਬੀ ਨਾਵਲ ਵਿੱਚ ਇੱਕ ਅਜਿਹਾ ਹਸਤਾਖਰ ਹੈ ਜਿਸਨੇ ਮਹਾਨਗਰੀ ਚੇਤਨਾ ਨੂੰ ਆਧਾਰ ਬਣਾ ਕੇ ਮਨੁੱਖੀ ਹੋਂਦ ਦੇ ਸੰਕਟ ਨੂੰ ਨਵੇਂ ਪ੍ਰਸੰਗਾਂ ਰਾਹੀਂ ਉਸਾਰਿਆ ਹੈ। ਸੜਕਾਂ ਤੇ ਕਮਰੇ, ਗਰਦਿਸ਼, ਪਾਣੀ ਤੇ ਪੁਲ ਉਸਦੇ ਬੜੇ ਅਹਿਮ ਨਾਵਲ ਹਨ। ਮਹੀਪ ਸਿੰਘ ਦਾ ਨਾਵਲ ਇਹ ਵੀ ਨਹੀਂ, ਸੁਖਬੀਰ ਦੇ ਨਾਵਲ ਸੜਕਾਂ ਤੇ ਕਮਰੇ ਵਾਂਗ ਮਹਾਂ ਨਗਰ ਵਿੱਚ ਰੁਲ ਰਹੀ ਮਾਨਵੀ ਜ਼ਿੰਦਗੀ ਦਾ ਤਰਾਸਦ ਪੱਖ ਉਸਾਰਦਾ ਹੈ। ਗੁਰਦਿਆਲ ਸਿੰਘ ਦੀ ਨਾਵਲੀ ਪਰੰਪਰਾ ਨੂੰ ਵਿਸਥਾਰ ਦੇਣ ਵਾਲੇ ਨਾਵਲਕਾਰਾਂ ਵਿੱਚੋਂ ਰਾਮ ਸਰੂਪ ਅਣਖੀ ਅਤੇ ਕਰਮਜੀਤ ਕੁੱਸਾ ਦੇ ਨਾਂ ਵਰਣਨਯੋਗ ਹਨ। ਅਣਖੀ ਦੇ ਪ੍ਰਮੁੱਖ ਨਾਵਲ ਵਿੱਚੋਂ ਕੋਠੇ ਖੜਕ ਸਿੰਘ ਅਤੇ ਪ੍ਰਤਾਪੀ ਬੜੇ ਚਰਚਿਤ ਰਹੇ ਹਨ। ਕੋਠੇ ਖੜਕ ਸਿੰਘ ਨਾਵਲ ਮਾਲਵੇ ਦੇ ਲੋਕਾਂ ਦੀ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਤਰਾਸਦੀ ਦਾ ਚਿਤਰਨ ਹੈ। ਕਰਮਜੀਤ ਸਿੰਘ ਕੁੱਸਾ ਨੇ ਗੁਰਦਿਆਲ ਸਿੰਘ ਵਾਂਗ ਭੂਮੀਹੀਣ ਟੁੱਟ ਰਹੀ ਜਮਾਤ ਦਾ ਦਰਦ ਉਸਾਰਿਆ ਹੈ। ਉਸਦੇ ਨਾਵਲ ਰੋਹੀ ਬਿਆਬਾਨ, ਰਾਤ ਦੇ ਰਾਹੀ, ਬੁਰਕਿਆਂ ਵਾਲੇ ਵਰਣਨਯੋਗ ਹਨ। ਉਸਨੇ ਆਪਣੇ ਨਾਵਲਾਂ ਵਿੱਚ ਉਹਨਾਂ ਵਿਅਕਤੀਆਂ ਦੀ ਹੋਣੀ ਨੂੰ ਚਿੱਤਰਿਆ ਹੈ ਜਿਹੜੇ ਅਣਚਾਹੇ ਦੁਖਾਂਤ ਦਾ ਭਾਗੀ ਬਣਾ ਦਿੱਤੇ ਜਾਂਦੇ ਹਨ। ਪੰਜਾਬੀ ਨਾਵਲ ਦੇ ਖੇਤਰ ਵਿੱਚ ਇਸਤਰੀ ਨਾਵਲਕਾਰਾਂ ਦਾ ਵੀ ਬੜਾ ਯੋਗਦਾਨ ਹੈ। ਅੰਮ੍ਰਿਤਾ ਪ੍ਰੀਤਮ ਭਾਵੇਂ ਮੂਲ ਰੂਪ ਵਿੱਚ ਕਵਿੱਤਰੀ ਹੈ, ਪਰੰਤੂ ਉਸਨੇ ਆਪਣੇ ਪ੍ਰਗਤੀ ਪ੍ਰਗੀਤਕ ਚੇਤਨਾ ਰਾਹੀਂ ਪਾਤਰਾਂ ਦੇ ਮਨੋ ਰੋਗਾਂ ਦੀ ਡੂੰਘੀ ਤਲਾਸ਼ ਕੀਤੀ ਹੈ। ਉਸਦੇ ਨਾਵਲ ਡਾਕਟਰ ਦੇਵ, ਚੱਕ ਨੰਬਰ ਛੱਤੀ, ਪੂਰੋ ਪਿੰਜਰ, ਇੱਕ ਸੀ ਅਨੀਤਾ, ਦਿੱਲੀ ਦੀਆਂ ਗਲੀਆਂ ਵਰਣਨਯੋਗ ਹਨ। ਅਜੀਤ ਕੌਰ ਦੇ ਨਾਵਲ ਧੁੱਪ ਵਾਲਾ ਸ਼ਹਿਰ, ਪੋਸਟਮਾਰਟਮ, ਫਾਲਤੂ ਔਰਤ ਮਰਿਆਦਾ ਦੇ ਘੇਰੇ ਨੂੰ ਉਲੰਘ ਰਹੀ ਔਰਤ ਦੇ ਕਰਮ ਪ੍ਰਤੀਕਰਮ ਨੂੰ ਪ੍ਰਗਟਾਉਂਦੇ ਹਨ। ਦਲੀਪ ਕੌਰ ਟਿਵਾਣਾ ਦੇ ਨਾਵਲ ਇਹਨਾਂ ਦੋਹਾਂ ਨਾਰੀ ਨਾਵਲਕਾਰਾਂ ਨਾਲੋਂ ਵਧੇਰੇ ਪ੍ਰਮਾਣਿਕ ਰੂਪ ਵਿੱਚ ਔਰਤ ਦੀ ਤਰਾਸਦ ਸੰਵੇਦਨਾ ਨੂੰ ਸਮਾਜਿਕ ਪਿੱਠ ਭੂਮੀ ਵਿੱਚ ਵਿਚਾਰਦੇ ਹਨ। ਉਸਦੇ ਨਾਵਲ ਇਹ ਹਮਾਰਾ ਜੀਵਣਾ, ਅਗਨੀ ਪ੍ਰੀਖਿਆ, ਹਸਤਾਖਰ, ਪੈੜ ਚਾਲ, ਜਿੰਮੀ ਪੁੱਛੈ ਅਸਮਾਨ, ਲੰਘ ਗਏ ਦਰਿਆ ਬੜੇ ਪ੍ਰਸਿੱਧ ਹਨ। ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਜਿਹੜੇ ਨਵੇਂ ਚਿਹਰੇ ਸਾਹਮਣੇ ਆਏ ਹਨ, ਉਹਨਾਂ ਵਿੱਚੋਂ ਨਛੱਤਰ ਸਿੰਘ ਬੁੱਢੀ ਸਦੀ ਦਾ ਮਨੁੱਖ, ਜਸਬੀਰ ਭੁੱਲਰ ਚਾਬੀਆਂ ਵਾਲੇ ਖਿਡੌਣੇ, ਜਿੰਦਰ ਸਿੰਘ ਪੰਜਾਬ ਚੁਰਾਸੀ ਦੇ ਨਾਂ ਵਰਣਨਯੋਗ ਹਨ। ਇਸੇ ਤਰ੍ਹਾਂ ਮਿੱਤਰਸੈਨ ਮੀਤ ਨੇ ਕਟਹਿਰਾ, ਤਫ਼ਤੀਸ਼ ਅਤੇ ਇਕਬਾਲ ਦੀਪ ਸੋਚ ਗ੍ਰਹਿਣ ਨਾਵਲ ਲਿਖੇ ਹਨ। ਓਮ ਪ੍ਰਕਾਸ਼ ਗਾਸੋ ਨੇ ਸੁਪਨੇ ਤੇ ਸੰਸਕਾਰ, ਪੰਚਨਾਦ ਅਤੇ ਤੱਤੀ ਹਵਾ ਨਾਵਲ ਰਾਹੀਂ ਮਾਲਵੇ ਅੰਚਲ ਦੀ ਰਹਿਤਲ ਨੂੰ ਪ੍ਰਗਟਾਇਆ ਹੈ। ਪ੍ਰਵਾਸੀ ਲੇਖਕਾਂ ਵਿੱਚੋਂ ਸਵਰਨ ਚੰਦਨ ਦਾ ਨਾਂ ਵਿਸ਼ੇਸ਼ ਵਰਣਨਯੋਗ ਹੈ, ਜਿਸ ਨੇ ਪ੍ਰਵਾਸ ਨੂੰ ਆਧਾਰ ਬਣਾ ਕੇ ਉੱਥੋਂ ਦੇ ਲੋਕਾਂ ਦੇ ਦੁੱਖ ਦਰਦ ਦੀ ਕਥਾ ਉਸਾਰੀ ਹੈ। ਕੰਜਕਾਂ ਨਾਵਲ ਵਿੱਚ ਕੰਜਕਾਂ ਨਾਵਲ ਇਸ ਦਾ ਜੀਵੰਤ ਪ੍ਰਮਾਣ ਹੈ। ਦਰਸ਼ਨ ਧੀਰ ਨੇ ਵੀ ਪ੍ਰਵਾਸੀ ਪੰਜਾਬੀ ਨਾਵਲ ਵਿੱਚ ਪ੍ਰਵਾਸ ਜੀਵਨ ਬਾਰੇ ਉਲੇਖ ਆਪਣੇ ਨਾਵਲ ਸੰਘਰਸ਼ ਵਿੱਚ ਕੀਤਾ ਹੈ। ਪ੍ਰਵਾਸੀਆਂ ਵਿੱਚੋਂ ਉਹ ਨਾਵਲ ਬੜੇ ਪ੍ਰਮਾਣਿਕ ਹਨ ਜੋ ਪਾਕਿਸਤਾਨ ਵਿੱਚ ਫ਼ਖਰ ਜ਼ਮਾਨ ਨੇ ਲਿਖੇ ਹਨ। ਸੱਤ ਗਵਾਚੇ ਲੋਕ, ਇੱਕ ਮਰੇ ਬੰਦੇ ਦੀ ਕਹਾਣੀ, ਬੰਦੀਵਾਨ ਉਸਦੇ ਅਰਥ ਭਰਪੂਰ ਨਾਵਲ ਹਨ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਵਲ ਨੇ ਆਪਣੀ ਇੱਕ ਸਦੀ ਵਿੱਚ ਅਹਿਮ ਪ੍ਰਾਪਤੀਆਂ ਕੀਤੀਆਂ ਹਨ ਅਤੇ ਇਸ ਦਾ ਭਵਿੱਖ ਬੜਾ ਰੋਸ਼ਨਮਈ ਹੈ। ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਤਦ ਤਦ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ, ਵੰਦੇ ਮਾਤਰਮ।